ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗੁਰੂ ਅਰਜਨ ਦੇਵ ਜੀ ਦੀ। ਉਹਨਾਂ ਨੇ ਸਿਰਫ ਇੱਟਾਂ ਜਾਂ ਪੱਥਰਾਂ ਨਾਲ ਹੀ ਨਹੀਂ, ਬਲਕਿ ਸ਼ਬਦਾਂ ਨਾਲ, ਵਿਚਾਰਾਂ ਨਾਲ ਤੇ ਆਖਿਰ ਵਿੱਚ ਆਪਣੀ ਕੁਰਬਾਨੀ ਨਾਲ ਇੱਕ ਐਸੀ ਵਿਰਾਸਤ ਬਣਾਈ ਜੋ ਅੱਜ ਵੀ ਸਾਨੂੰ ਸਾਰਿਆਂ ਨੂੰ ਰੋਸ਼ਨੀ ਦਿੰਦੀ ਹੈ।
ਤੇਰਾ ਕੀਆ ਮਿੱਠਾ ਲਾਗੇ, ਇਹ ਸਿਰਫ ਕੁਝ ਸ਼ਬਦ ਨਹੀਂ ਨੇ। ਸੋਚ ਕੇ ਦੇਖੋ, ਇਹ ਤਾਂ ਇੱਕ ਪੂਰੀ ਫਿਲਾਸਫੀ ਹੈ, ਇੱਕ ਅਵਸਥਾ ਹੈ ਜਿੱਥੇ ਹਰ ਦੁੱਖ ਸੁੱਖ ਉਸ ਪਰਮਾਤਮਾ ਦੀ ਰਜ਼ਾ ਲੱਗਣ ਲੱਗ ਪੈਂਦਾ ਹੈ। ਪਰ ਕਦੇ ਸੋਚਿਆ ਕਿ ਇਹ ਸ਼ਬਦ ਕਿਹੜੇ ਮੌਕੇ ਤੇ, ਕਿਹੜੇ ਹਾਲਾਤਾਂ ਵਿੱਚ ਕਹੇ ਗਏ ਹੋਣਗੇ? ਇੱਥੋਂ ਹੀ ਤਾਂ ਸਾਰੀ ਕਹਾਣੀ ਦਾ ਸਭ ਤੋਂ ਅਹਿਮ ਮੋੜ ਸ਼ੁਰੂ ਹੁੰਦਾ ਹੈ।
ਤਾਂ ਚਲੋ ਥੋੜਾ ਹੋਰ ਡੂੰਘਾਈ ਵਿੱਚ ਚੱਲਦੇ ਹਾਂ। ਆਪਾਂ ਗੱਲ ਕਰ ਰਹੇ ਹਾਂ ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੀ। ਉਹਨਾਂ ਦੀ ਪਹਿਚਾਨ ਸਿਰਫ ਪੰਜਵੇਂ ਗੁਰੂ ਵਜੋਂ ਹੀ ਨਹੀਂ, ਬਲਕਿ ਸਿੱਖ ਇਤਿਹਾਸ ਦੇ ਪਹਿਲੇ ਸ਼ਹੀਦ ਵਜੋਂ ਵੀ ਹੈ। ਉਹਨਾਂ ਦੀ ਜ਼ਿੰਦਗੀ, ਪਤਾ ਕੀ, ਇੱਕ ਪਾਸੇ ਕੁਝ ਨਵਾਂ ਬਣਾਉਣ ਤੇ ਦੂਜੇ ਪਾਸੇ ਆਪਣੇ ਅਸੂਲਾਂ ਤੇ ਡਟੇ ਰਹਿਣ ਦੀ ਇੱਕ ਕਮਾਲ ਦੀ ਕਹਾਣੀ ਹੈ।
ਜੇ ਉਹਨਾਂ ਦੇ ਜੀਵਨ ਤੇ ਇੱਕ ਝਾਤ ਮਾਰੀਏ ਤਾਂ ਦੇਖੋ, 1563 ਵਿੱਚ ਗੋਇੰਦਵਾਲ ਸਾਹਿਬ 'ਚ ਜਨਮ ਹੁੰਦਾ ਹੈ ਤੇ ਸੋਚੋ, ਸਿਰਫ 18 ਸਾਲ ਦੀ ਉਮਰ 'ਚ ਉਹਨਾਂ ਨੂੰ ਗੁਰਗੱਦੀ ਮਿਲਦੀ ਹੈ। ਉਮਰ ਭਾਵੇਂ ਸਿਰਫ 43 ਸਾਲ ਦੀ ਸੀ, ਪਰ ਇਸ ਛੋਟੇ ਜਿਹੇ ਅਰਸੇ 'ਚ ਉਹਨਾਂ ਨੇ ਜੋ ਕੰਮ ਕੀਤੇ, ਉਹ ਸਦੀਆਂ ਤੱਕ ਯਾਦ ਰਹਿਣ ਵਾਲੇ ਨੇ। ਤੇ ਫਿਰ 1606 ਵਿੱਚ ਲਾਹੌਰ ਦੀ ਧਰਤੀ ਤੇ ਉਹਨਾਂ ਨੇ ਸ਼ਹਾਦਤ ਦਿੱਤੀ।
ਤਾਂ ਫਿਰ ਗੁਰੂ ਸਾਹਿਬ ਦੀ ਵਿਰਾਸਤ ਦਾ ਸਭ ਤੋਂ ਪਹਿਲਾ ਤੇ ਸਭ ਤੋਂ ਵੱਡਾ ਥੰਮ੍ਹ ਕਿਹੜਾ ਹੈ? ਇੱਕ ਇਹੋ ਜਿਹੀ ਥਾਂ, ਇੱਕ ਇਹੋ ਜਿਹਾ ਦਰਬਾਰ ਜੋ ਕਿਸੇ ਇੱਕ ਦਾ ਨਹੀਂ, ਸਗੋਂ ਸਭ ਦਾ ਸੀ। ਜੀ ਹਾਂ, ਗੱਲ ਹੋ ਰਹੀ ਹੈ ਸ਼੍ਰੀ ਹਰਮੰਦਰ ਸਾਹਿਬ ਦੀ।
ਇਸ ਇੱਕ ਲਾਈਨ ਵਿੱਚ ਕਿੰਨੀ ਵੱਡੀ ਗੱਲ ਕਹਿ ਦਿੱਤੀ ਗਈ ਹੈ। ਜ਼ਰਾ ਉਸ ਜ਼ਮਾਨੇ ਬਾਰੇ ਸੋਚੋ। ਸਮਾਜ ਜਾਤਾਂ-ਪਾਤਾਂ, ਊਚ-ਨੀਚ ਤੇ ਧਰਮਾਂ 'ਚ ਬੁਰੀ ਤਰ੍ਹਾਂ ਵੰਡਿਆ ਹੋਇਆ ਸੀ। ਤੇ ਉਸ ਮਾਹੌਲ ਵਿੱਚ ਗੁਰੂ ਸਾਹਿਬ ਇੱਕ ਇਹੋ ਜਿਹੇ ਸੈਂਟਰ ਦੀ ਗੱਲ ਕਰ ਰਹੇ ਸੀ ਜਿੱਥੇ ਕੋਈ ਭੇਦਭਾਵ ਹੀ ਨਾ ਹੋਵੇ। ਸੱਚੀ, ਇਹ ਇੱਕ ਕ੍ਰਾਂਤੀ ਤੋਂ ਘੱਟ ਨਹੀਂ ਸੀ।
ਤੇ ਮਜ਼ੇ ਦੀ ਗੱਲ ਇਹ ਹੈ ਕਿ ਇਹ ਸੋਚ ਸਿਰਫ ਗੱਲਾਂ ਬਾਤਾਂ 'ਚ ਨਹੀਂ ਸੀ, ਇਹ ਤਾਂ ਹਰਮੰਦਰ ਸਾਹਿਬ ਦੀ ਬੁਨਿਆਦ 'ਚ, ਉਹਦੀ ਬਣਤਰ 'ਚ ਦਿਖਾਈ ਦਿੰਦੀ ਹੈ। ਸਭ ਤੋਂ ਪਹਿਲਾਂ ਨੀਂਹ ਪੱਥਰ, ਉਹ ਕਿੱਥੋਂ ਰਖਵਾਇਆ? ਇੱਕ ਮੁਸਲਮਾਨ ਸੂਫੀ ਫਕੀਰ ਸਾਈਂ ਮੀਆਂ ਮੀਰ ਜੀ ਤੋਂ। ਕਿੰਨੀ ਵੱਡੀ ਗੱਲ ਹੈ। ਫਿਰ ਆਉਂਦੇ ਨੇ ਚਾਰ ਦਰਵਾਜ਼ੇ। ਇਹ ਕਿਉਂ? ਤਾਂ ਕਿ ਦੁਨੀਆ ਦੇ ਕਿਸੇ ਵੀ ਕੋਨੇ ਤੋਂ, ਕਿਸੇ ਵੀ ਦਿਸ਼ਾ ਤੋਂ ਕੋਈ ਵੀ ਆਏ, ਉਹਦਾ ਸਵਾਗਤ ਹੋਵੇ। ਇਹ ਚਾਰ ਦਰਵਾਜ਼ੇ ਤੇ ਸਾਂਝਾ ਸਰੋਵਰ, ਇਹ ਸਭ ਇੱਕੋ ਹੀ ਸੰਦੇਸ਼ ਦੇ ਰਹੇ ਸਨ, ਇੱਥੇ ਸਭ ਬਰਾਬਰ ਨੇ।
ਹਰਮੰਦਰ ਸਾਹਿਬ ਤਾਂ ਹੋ ਗਿਆ ਇੱਕ ਸਰੀਰਕ ਕੇਂਦਰ, ਪਰ ਗੁਰੂ ਸਾਹਿਬ ਦੀ ਵਿਰਾਸਤ ਦਾ ਦੂਜਾ ਤੇ ਸ਼ਾਇਦ ਸਭ ਤੋਂ ਅਹਿਮ ਥੰਮ੍ਹ ਸੀ ਇੱਕ ਰੂਹਾਨੀ ਕੇਂਦਰ, ਇੱਕ ਅਜਿਹਾ ਗ੍ਰੰਥ ਜਿਸ ਨੇ ਸਿੱਖ ਪੰਥ ਨੂੰ ਹਮੇਸ਼ਾ ਹਮੇਸ਼ਾ ਲਈ ਇੱਕ ਸੇਧ ਦੇ ਦਿੱਤੀ।
ਇਹ ਕੰਮ ਕਿੰਨਾ ਵੱਡਾ ਸੀ, ਇਸ ਦਾ ਅੰਦਾਜ਼ਾ ਲਗਾਉਣਾ ਵੀ ਮੁਸ਼ਕਿਲ ਹੈ। ਮਕਸਦ ਇਹ ਸੀ ਕਿ ਜਿੰਨੇ ਵੀ ਗੁਰੂਆਂ, ਭਗਤਾਂ, ਸੰਤਾਂ ਦਾ ਗਿਆਨ ਹੈ, ਉਸ ਨੂੰ ਇੱਕ ਥਾਂ ਤੇ ਇਕੱਠਾ ਕੀਤਾ ਜਾਵੇ। ਕਿਉਂ? ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਪੱਕਾ ਰਸਤਾ ਮਿਲ ਸਕੇ, ਇੱਕ ਗਾਈਡ ਮਿਲ ਸਕੇ। ਇਹ ਸਿਰਫ ਬਾਣੀ ਨੂੰ ਕਿਤਾਬ 'ਚ ਲਿਖਣਾ ਨਹੀਂ ਸੀ, ਇਹ ਤਾਂ ਪੂਰੀ ਮਨੁੱਖਤਾ ਲਈ ਇੱਕ ਸਾਂਝਾ ਅਨਮੋਲ ਖਜ਼ਾਨਾ ਤਿਆਰ ਕਰਨ ਵਾਂਗ ਸੀ।
36, ਇਹ ਨੰਬਰ ਯਾਦ ਰੱਖਿਓ, ਕਿਉਂਕਿ ਇਸ ਗ੍ਰੰਥ ਵਿੱਚ ਕੋਈ ਇੱਕ, ਦੋ ਜਾਂ 10 ਨਹੀਂ, ਬਲਕਿ 36 ਮਹਾਪੁਰਸ਼ਾਂ ਦੀ ਬਾਣੀ ਸ਼ਾਮਿਲ ਹੈ। ਇਹ ਨੰਬਰ ਹੀ ਦੱਸਦਾ ਹੈ ਕਿ ਇਹ ਕਿਸੇ ਇੱਕ ਸੋਚ ਦਾ ਗ੍ਰੰਥ ਨਹੀਂ, ਇਹ ਤਾਂ ਗਿਆਨ ਦਾ ਇੱਕ ਮਹਾਸਾਗਰ ਹੈ, ਜਿੱਥੇ ਵੱਖ-ਵੱਖ ਨਦੀਆਂ ਆ ਕੇ ਮਿਲਦੀਆਂ ਨੇ।
ਹੁਣ ਦੇਖੋ, ਇਸ 36 ਦੇ ਅੰਕੜੇ ਵਿੱਚ ਕੌਣ-ਕੌਣ ਸ਼ਾਮਿਲ ਹੈ। ਇਸ ਵਿੱਚ ਪੰਜ ਗੁਰੂ ਸਾਹਿਬਾਨ ਤਾਂ ਹੈ ਹੀ ਸਨ, ਨਾਲ ਹੀ 15 ਭਗਤ, 11 ਭੱਟ ਤੇ ਗੁਰੂ ਘਰ ਦੇ ਹੋਰ ਸਿੱਖ। ਤੇ ਭਗਤ ਕੌਣ ਸਨ? ਕੋਈ ਇੱਕ ਧਰਮ ਦੇ ਨਹੀਂ। ਇਸ ਵਿੱਚ ਕਬੀਰ ਜੀ ਵੀ ਨੇ, ਬਾਬਾ ਫਰੀਦ ਜੀ ਵੀ ਨੇ, ਭਗਤ ਰਵਿਦਾਸ ਜੀ ਵੀ ਨੇ। ਹਿੰਦੂ, ਮੁਸਲਿਮ, ਹਰ ਪਿਛੋਕੜ ਦੇ ਸੰਤਾਂ ਦੀ ਬਾਣੀ ਨੂੰ ਬਰਾਬਰ ਦਾ ਸਨਮਾਨ ਦਿੱਤਾ ਗਿਆ।
ਇੱਕ ਸਾਂਝਾ ਅਸਥਾਨ ਬਣ ਗਿਆ, ਇੱਕ ਸਾਂਝਾ ਗ੍ਰੰਥ ਤਿਆਰ ਹੋ ਗਿਆ। ਪਰ ਹੁਣ ਕਹਾਣੀ ਉਸ ਮੋੜ ਤੇ ਆਉਂਦੀ ਹੈ ਜਿੱਥੇ ਇਹਨਾਂ ਸਾਰੀਆਂ ਸਿੱਖਿਆਵਾਂ ਦਾ ਇਮਤਿਹਾਨ ਹੋਣਾ ਸੀ। ਗੁਰੂ ਸਾਹਿਬ ਦੀ ਸ਼ਹਾਦਤ ਅਸਲ ਵਿੱਚ ਉਹਨਾਂ ਦੇ ਜੀਵਨ ਦਾ ਅੰਤ ਨਹੀਂ, ਬਲਕਿ ਉਹਨਾਂ ਦੇ ਸਿਧਾਂਤਾਂ ਦੀ ਸਭ ਤੋਂ ਵੱਡੀ ਗਵਾਹੀ ਸੀ। ਜੋ ਕੁਝ ਉਹਨਾਂ ਨੇ ਸਿਖਾਇਆ ਸੀ, ਹੁਣ ਉਸ ਨੂੰ ਜਿਉਂ ਕੇ ਦਿਖਾਉਣ ਦਾ ਵੇਲਾ ਸੀ।
ਤਾਂ ਹੋਇਆ ਕੀ? ਮੁਗਲ ਬਾਦਸ਼ਾਹ ਜਹਾਂਗੀਰ ਨੇ ਇੱਕ ਹੁਕਮ ਭੇਜਿਆ। ਹੁਕਮ ਸੀ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਹਜ਼ਰਤ ਮੁਹੰਮਦ ਦੀ ਤਾਰੀਫ ਵਾਲੇ ਸ਼ਬਦ ਪਾਏ ਜਾਣ। ਇਸ ਦੇ ਜਵਾਬ ਵਿੱਚ ਗੁਰੂ ਸਾਹਿਬ ਨੇ ਜੋ ਕਿਹਾ, ਉਹ ਇਤਿਹਾਸ ਵਿੱਚ ਦਰਜ ਹੋ ਗਿਆ। ਇਲਾਹੀ ਬਾਣੀ ਅਬਦਲ ਹੈ, ਮਤਲਬ ਜੋ ਰੱਬ ਵੱਲੋਂ ਆਇਆ ਹੈ, ਉਸ ਨੂੰ ਬਦਲਿਆ ਨਹੀਂ ਜਾ ਸਕਦਾ। ਇਹ ਸਿਰਫ ਇੱਕ ਜਵਾਬ ਨਹੀਂ ਸੀ, ਇਹ ਸੱਚ ਦੇ ਸਿਧਾਂਤ ਦੀ ਹਕੂਮਤ ਦੀ ਤਾਕਤ ਨਾਲ ਸਿੱਧੀ ਟੱਕਰ ਸੀ।
ਤੇ ਇਸ ਨਾਂ ਦੀ ਕੀਮਤ ਬਹੁਤ ਭਾਰੀ ਚੁਕਾਣੀ ਪਈ। ਗੁਰੂ ਸਾਹਿਬ ਨੂੰ ਅਕਹਿ ਤੇ ਅਸਹਿ ਤਸੀਹੇ ਦਿੱਤੇ ਗਏ, ਤੱਤੀ ਤਵੀ, ਸਿਰ ਤੇ ਗਰਮੋ ਗਰਮ ਰੇਤ। ਪਰ ਕਮਾਲ ਦੀ ਗੱਲ ਇਹ ਸੀ ਕਿ ਉਹ ਬਿਲਕੁਲ ਸ਼ਾਂਤ, ਬਿਲਕੁਲ ਅਡੋਲ ਰਹੇ। ਇਹ ਸਿਰਫ ਦਰਦ ਸਹਿਣਾ ਨਹੀਂ ਸੀ, ਇਹ ਆਪਣੇ ਸੱਚ ਤੇ ਆਪਣੇ ਸਿਧਾਂਤ ਤੇ ਪਹਾੜ ਵਾਂਗ ਖੜੇ ਰਹਿਣਾ ਸੀ।
ਤੇ ਯਾਦ ਹੈ ਉਹ ਸ਼ਬਦ ਜਿੱਥੋਂ ਆਪਾਂ ਸ਼ੁਰੂਆਤ ਕੀਤੀ ਸੀ? ਇਸ ਭਿਆਨਕ ਦਰਦ ਦੇ ਦੌਰਾਨ ਗੁਰੂ ਸਾਹਿਬ ਦੇ ਮੂੰਹੋਂ ਇਹੀ ਸ਼ਬਦ ਨਿਕਲ ਰਹੇ ਸਨ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਇਹ ਹੈ ਰੱਬ ਦੀ ਰਜ਼ਾ ਨੂੰ ਮੰਨਣ ਦਾ ਸਭ ਤੋਂ ਉੱਚਾ ਦਰਜਾ। ਹੁਣ ਪਤਾ ਲੱਗਦਾ ਹੈ ਕਿ ਉਹਨਾਂ ਸ਼ਬਦਾਂ ਵਿੱਚ ਕਿੰਨੀ ਡੂੰਘਾਈ ਤੇ ਕਿੰਨੀ ਤਾਕਤ ਸੀ।
ਤਾਂ ਫਿਰ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਕੀ ਸਾਹਮਣੇ ਆਉਂਦਾ ਹੈ? ਗੁਰੂ ਅਰਜਨ ਦੇਵ ਜੀ ਨੇ ਤਿੰਨ ਐਸੀਆਂ ਨੀਹਾਂ ਰੱਖੀਆਂ ਜਿਨ੍ਹਾਂ ਤੇ ਸਿੱਖੀ ਦਾ ਮਹਿਲ ਖੜਾ ਹੈ। ਪਹਿਲਾ ਹਰਮੰਦਰ ਸਾਹਿਬ, ਇੱਕ ਸਾਂਝੀ ਥਾਂ, ਦੂਜਾ ਗੁਰੂ ਗ੍ਰੰਥ ਸਾਹਿਬ, ਇੱਕ ਸਾਂਝਾ ਗਿਆਨ, ਤੇ ਤੀਜਾ ਉਹਨਾਂ ਦੀ ਆਪਣੀ ਸ਼ਹਾਦਤ, ਜੋ ਸੱਚ ਤੇ ਕੁਰਬਾਨ ਹੋਣ ਦੀ ਇੱਕ ਸਾਂਝੀ ਮਿਸਾਲ ਬਣ ਗਈ।
ਇਹ ਸਾਰੀ ਗਾਥਾ ਸਾਨੂੰ ਇੱਕ ਬਹੁਤ ਵੱਡੇ ਸਵਾਲ ਦੇ ਸਾਹਮਣੇ ਲਿਆ ਕੇ ਖੜਾ ਕਰ ਦਿੰਦੀ ਹੈ ਕਿ ਕੀ ਇੱਕ ਇਨਸਾਨ ਦਾ ਪੱਕਾ ਇਰਾਦਾ, ਉਹਦਾ ਅਟੁੱਟ ਵਿਸ਼ਵਾਸ ਸੱਚਮੁੱਚ ਇਤਿਹਾਸ ਦਾ ਰੁਖ ਬਦਲ ਸਕਦਾ ਹੈ? ਗੁਰੂ ਅਰਜਨ ਦੇਵ ਜੀ ਦਾ ਜੀਵਨ ਇਸ ਸਵਾਲ ਦਾ ਇੱਕ ਜਿਉਂਦਾ ਜਾਗਦਾ ਜਵਾਬ ਹੈ। ਇਹ ਸਾਨੂੰ ਦੱਸਦਾ ਹੈ ਕਿ ਜਦੋਂ ਵਿਸ਼ਵਾਸ ਸੱਚਾ ਤੇ ਪੱਕਾ ਹੋਵੇ ਤਾਂ ਇੱਕ ਇਕੱਲਾ ਇਨਸਾਨ ਵੀ ਆਉਣ ਵਾਲੀਆਂ ਸਦੀਆਂ ਲਈ ਇੱਕ ਮਿਸਾਲ ਕਾਇਮ ਕਰ ਸਕਦਾ ਹੈ।